ਨਮਸਕਾਰ ਜੀ ਸਾਰਿਆਂ ਨੂੰ, ਤੁਹਾਡਾ ਸਾਡੇ ਚੈਨਲ Punjabi culture ਤੇ ਬਹੁਤ-ਬਹੁਤ ਸਵਾਗਤ ਆ ਜੀ। ਤੇ ਜੇ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ। ਤੇ ਅੱਜ ਜੀ ਆਪਾਂ ਬਣਾਉਣ ਲੱਗੇ ਆਂਗੇ ਪਕੌੜਿਆਂ ਦੀ ਸਬਜ਼ੀ। ਤੇ ਆਪਾਂ ਮਸਾਲੇ ਵਾਲੀਆਂ ਬੜੀਆਂ ਤੇ ਪਕੌੜਿਆਂ ਦੀ ਸਬਜ਼ੀ ਬਣਾਉਣੀ ਹੈਗੀ ਮਿਕਸ। ਤੇ ਇੱਧਰ ਜੀ ਆਪਾਂ ਜਿਹੜੀਆਂ ਮਸਾਲੇ ਵਾਲੀਆਂ ਬੜੀਆਂ ਲਈਆਂ ਤੇ ਆਪਾਂ ਇਹਨਾਂ ਨੂੰ ਥੋੜਾ ਜਿਹਾ ਮਤਲਬ ਪੀਸ ਲਿਆ ਇੱਦਾਂ। ਇੱਧਰ ਜੀ ਆਪਾਂ ਪਕੌੜੇ ਲਏ ਆ, ਆ ਟਮਾਟਰ ਦਾ ਪੇਸਟ ਵੀ ਬਣਾ ਲਿਆ ਆਪਾਂ। ਤੇ ਆ ਜੀ ਆਪਾਂ ਪਿਆਜ਼, ਹਰੀ ਮਿਰਚ ਤੇ ਲਸਣ ਲਿਆ। ਤੇ ਇੱਧਰ ਜੀ ਆਪਾਂ ਆਲੂ ਲਏ ਹੈਗੇ। ਹੁਣ ਜੀ ਸਬਜ਼ੀ ਬਣਾਉਣੀ ਸ਼ੁਰੂ ਕਰਦੇ ਆਂ। ਤੇ ਸਭ ਤੋਂ ਪਹਿਲਾਂ ਆਪਾਂ ਤੇਲ ਪਾ ਲਿਆ ਜੀ ਸਰੋਂ ਦਾ। ਤੇ ਹੁਣ ਤੇਲ ਨੂੰ ਆਪਾਂ ਗਰਮ ਕਰ ਲਈਏ ਪਹਿਲਾਂ। ਇਸ ਤੋਂ ਬਾਅਦ ਜੀ ਆਪਾਂ ਜੀਰਾ ਪਾਵਾਂਗੇ। ਜੀਰੇ ਨੂੰ ਥੋੜਾ ਜਿਹਾ ਭੁੰਨਣ ਤੋਂ ਬਾਅਦ ਜੀ ਆਪਾਂ ਵੜੀਆਂ ਪਾ ਦੇਣੀਆਂ ਵਾ। ਤੇ ਇਸ ਤੋਂ ਬਾਅਦ ਜੀ ਥੋੜੇ ਜਿਹੇ ਵੜੀਆਂ ਨੂੰ ਆਪਾਂ ਇੱਦਾਂ ਹੀ ਭੁੰਨ ਲੈਣਾ ਵਾ। ਤੇ ਇਸ ਤੋਂ ਬਾਅਦ ਜੀ ਜਿਹੜਾ ਆਪਾਂ ਤੜਕਾ ਤਿਆਰ ਕੀਤਾ ਹੋਇਆ ਉਹ ਪਾ ਲੈਣਾ। ਇਸ ਤੋਂ ਬਾਅਦ ਜੀ ਆਪਾਂ ਤੜਕੇ ਨੂੰ ਤੇ ਜਿਹੜੀਆਂ ਮਸਾਲੇ ਵਾਲੀਆਂ ਵੜੀਆਂ ਪਾਈਆਂ ਉਹਨਾਂ ਨੂੰ ਭੁੰਨ ਲਾਂਗੇ ਥੋੜਾ ਟਾਈਮ। ਬਾਅਦ ਜੀ ਆਪਾਂ ਸਵਾਦ ਅਨੁਸਾਰ ਨਮਕ ਪਾ ਦੇਣਾ ਵਾ। ਆਪਾਂ ਹਲਦੀ ਪਾ ਦਾਂਗੇ ਜੀ। ਤੇ ਆਪਾਂ ਜੀ ਹੁਣ ਹਲਦੀ ਪਾ ਦਾਂਗੇ। ਤੇ ਇਸ ਤੋਂ ਬਾਅਦ ਮਸਾਲਾ ਪਾ ਦਾਂਗੇ ਜੀ ਸੁੱਕਾ। ਤੇ ਇਸ ਤੋਂ ਬਾਅਦ ਜੀ ਥੋੜਾ ਟਾਈਮ ਭੁੰਨਣ ਤੋਂ ਬਾਅਦ ਤੜਕੇ ਨੂੰ ਆਪਾਂ ਟਮਾਟਰ ਦਾ ਪੇਸਟ ਵੀ ਪਾ। ਇਸ ਤੋਂ ਬਾਅਦ ਜੀ ਆਪਾਂ ਇਦਾਂ ਹੀ ਮਸਾਲੇ ਨੂੰ ਭੁੰਨਣ ਲਈ ਰੱਖ ਦੇਣਾ ਵਾ ਥੋੜਾ ਟਾਈਮ। ਤੇ ਆਪਾਂ ਢੱਕਤਾ ਵਾ। ਤੇ ਫਿਰ ਇਸ ਤੋਂ ਬਾਅਦ ਜੀ ਆਪਾਂ ਪਕੌੜੇ ਤੇ ਆਲੂ ਪਾਵਾਂਗੇ। ਜਿਹੜਾ ਤੜਕਾ ਪਾਇਆ ਉਹਨੂੰ ਚੰਗੀ ਤਰ੍ਹਾਂ ਭੁੰਨ ਲਿਆ। ਤੇ ਇਸ ਤੋਂ ਬਾਅਦ ਜੀ ਆਪਾਂ ਆਲੂ ਤੇ ਪਕੌੜੇ ਪਾਤੇ ਆ। ਤੇ ਆਪਾਂ ਜੀ ਪਾਣੀ ਦੇਖ ਕੇ ਪਾ ਲੈਣਾ ਵਾ ਲੋੜ ਅਨੁਸਾਰ, ਜਿੰਨੀ ਕੁ ਸਬਜ਼ੀ ਹੈਗੀ।
ਗਾੜ੍ਹਾ ਵਾਹਲੀ ਹੈ ਸਬਜ਼ੀ, ਕੁੱਟ ਕੇ ਹੋਰ ਪਾ ਦੇਣੇ ਆ ਕਿ ਅਸੀਂ ਸਬਜ਼ੀ ਕਿਹੜਾ ਫਿਰ ਗਾੜ੍ਹੀ ਹੋ ਜਾਣਾ ਨੇ।
ਤੇ ਆਪਾਂ ਹੀ ਦੇਖ ਕੇ ਲੋੜ ਅਨੁਸਾਰ ਪਾਣੀ ਪਾਤਾ ਵਾ ਸਬਜ਼ੀ ਵਿੱਚ। ਤੇ ਇਸ ਤੋਂ ਬਾਅਦ ਜੀ ਆਪਾਂ ਕੁੱਕਰ ਬੰਦ ਕਰ ਦਿੰਨੇ ਆਗੇ। ਤੇ ਆਪਾਂ ਹੀ ਕੁੱਕਰ ਬੰਦ ਕਰਤਾ ਵਾ ਤੇ ਇਸ ਤੋਂ ਬਾਅਦ ਜੀ ਹੁਣ ਆਪਾਂ ਇੱਕ ਵਿਸਲ ਮਰਾਉਣੀ ਆ ਸਬਜ਼ੀ ਦੀ ਤੇ ਫਿਰ ਆਪਾਂ ਚੈੱਕ ਕਰ ਲਾਂਗੇ। ਤੇ ਇੱਧਰ ਜੀ ਸਬਜ਼ੀ ਬਣ ਕੇ ਬਿਲਕੁਲ ਤਿਆਰ ਆ, ਤੁਸੀਂ ਦੇਖ ਸਕਦੇ ਹੋ ਸਬਜ਼ੀ ਬਣ ਚੁੱਕੀ ਆ। ਜੀ ਮਸਾਲੇ ਵਾਲੀਆਂ ਬੜੀਆਂ ਤੇ ਪਕੌੜਿਆਂ ਦੀ ਸਬਜ਼ੀ ਬਣ ਕੇ ਬਿਲਕੁਲ ਤਿਆਰ ਆ। ਤੁਸੀਂ ਦੇਖ ਸਕਦੇ ਹੋ ਆਪਾਂ ਬਹੁਤ ਹੀ ਜਲਦੀ ਤੇ ਆਸਾਨੀ ਨਾਲ ਸਬਜ਼ੀ ਤਿਆਰ ਕਰ ਲਈ ਆ। ਤੇ ਤੁਹਾਨੂੰ ਇਹ ਆਸਾਨ ਜਿਹੀ ਰੈਸਪੀ ਵਧੀਆ ਲੱਗੇ ਤਾਂ ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ ਜੀ। ਤੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਵੀ ਕਰ ਲਿਓ ਤੇ ਸਾਡੇ ਚੈਨਲ ਤੇ ਜਾ ਕੇ ਸਾਡੀਆਂ ਬਾਕੀ ਵੀਡੀਓਜ਼ ਵੀ ਜ਼ਰੂਰ ਦੇਖਿਓ ਜੀ। ਤੇ thank you ਜੀ, ਮਿਲਦੇ ਹਾਂ ਅਗਲੀ ਵੀਡੀਓ ਵਿੱਚ।